ਵਾਹਿਗੁਰੂ ਸਾਹਿਬ ਜੀਓ। ਦਿਨ ਰਾਤ। ਨਾਨਕ ਹਰ ਸੰਗ ਮੀਤ। ਗੁਰੂ ਕੈ ਜਨਮ ਮਰਨ ਦੁਖ ਤਨ ਗੁਰ ਸੇਵੀਐ ਅਹਨਿਸ ਸਹਜ ਸੁਭਾਏ। ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਧਿਆਏ। ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਹਾਇ, ਤਿਨਾ ਗੁਰੂ ਸੋ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਡਿਠੈ ਸ਼ਬਦ ਬੁਝਾਏ, ਤੇਗ ਬਹਾਦਰ ਸਿਮਰਿਐ। ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ। ਆਪ ਜੀ ਸਭ ਥਾਈ ਹੋਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਕਾ ਧਿਆਨ ਕਰਕੇ ਬੋਲਣਾ ਜੀ। ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਛੇ ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਬਹਾਦਰੀ ਦੇ ਕੇ ਅੰਮ੍ਰਿਤ ਕੀਤਾ। ਨਾਮ ਧਿਆਨ ਇਸ ਪਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੀ ਸੀਸ ਦਿੱਤੇ, ਬੰਦ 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 ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਲਵਾਰਾਂ ਚਲਾਏ, ਗੁਰਬਾਣੀ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਬਚਨ ਬੋਲੋ ਜੀ ਸਾਰੇ। ਕਹੈ ਨਾਨਕ ਸਦਾ ਗਾਵਹੁ, ਕਹੈ ਨਾਨਕ ਸਦਾ ਗਾਵਹੁ। ਵਾਹਿਗੁਰੂ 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 ਵਾਹਿਗੁਰੂ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ। ਜਪਿਓ ਸਾਰੰਗ ਪਾਣੀ, ਜਪਿਓ ਸਾਰੰਗ ਪਾਣੀ।
ਬਚਨ ਬੜੇ ਅਨਮੋਲ ਸਤਿਗੁਰ ਨਾਨਕ ਬੋਲ ਸਤਿਗੁਰ ਨਾਨਕ ਜੀ ਦੀ ਬਾਣੀ ਦੇ ਬਚਨ ਬੜੇ ਅਨਮੋਲ ਸਤਿਗੁਰ ਨਾਨਕ ਜੀ ਦੀ ਬਾਣੀ ਦੇ। ਪਰਤੱਖ ਗੁਰੂ ਨਿਸਤਾਰੇ, ਪਰਤੱਖ ਗੁਰੂ ਨਿਸਤਾਰੇ।
ਗੁਰੂ ਨਿਸਤਾਰੇ, ਪਰਤੱਖ ਗੁਰੂ ਨਿਸਤਾਰੇ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਸੇਵਾ ਵੱਲੋਂ ਦੋ ਯਾਤਰਾ ਵਾਸਤੇ ਸਾਰਿਆਂ ਦਾ ਜਿੱਥੇ ਜਿੱਥੇ ਵਿਛਾਈ ਲਿਖੀ ਆ ਭਾਈ ਬੈਠਣ ਦੀ ਕਿਰਪਾਲਤਾ ਕਰੋ। ਬਾਪੂ ਦੇ ਚਰਨਾਂ ਦਾ ਸਿਮਰਨ ਬੇਨਤੀ ਹੋ ਕਰਕੇ ਜਲ ਪਾਣੀ ਆਪ ਜੀ ਛਕ ਰਹੇ ਹਾਂ। ਹੱਲੇ ਦੇ ਨਾਲ ਫਿਰ ਜਲਦੀ ਤੋਂ ਜਲਦੀ ਆਪਾਂ ਫੇਰ ਅੱਗੇ ਬਾਣੀ ਦੀ ਬਾਣੀ ਪੜਾਂਗੇ। ਤੁਸੀਂ ਬੇਨਤੀ ਕਿਰਪਾ ਕਰਿਓ, ਕਿਸੇ ਨੇ ਰੌਲਾ ਨਹੀਂ ਪਾਉਣਾ, ਉੱਚੀ ਉੱਚੀ ਗੱਲਾਂ ਨਹੀਂ ਕਰਨੀਆਂ। ਅੱਜ ਇਸ ਗਲੀਆਂ, ਇਹਨਾਂ ਮੁਹੱਲਿਆਂ 'ਚ, ਇਹਨਾਂ ਸੜਕਾਂ ਤੇ ਇੱਦਾਂ ਦੇ ਰੰਗ ਨਹੀਂ ਲੱਗਦੇ। ਇਸ ਵੇਲੇ ਕੋਈ ਵੀ ਨਹੀਂ ਲੱਭਦਾ, ਪਰ ਅੱਜ ਸਾਰੇ ਦਾ ਸਾਰਾ ਪਿੰਡ ਹੀ ਇਕੱਤਰ ਹੋ ਕਰਕੇ ਗੁਰੂ ਸਾਹਿਬ ਦੀ ਖੁਸ਼ੀ ਪ੍ਰਾਪਤ ਕਰ ਰਹੇ ਆ। ਤੋ ਸਾਰੇ ਬੜੇ ਪਿਆਰ ਸਤਿਕਾਰ ਨਾਲ ਬੈਠ ਕੇ ਗੁਰੂ ਗੁਰੂ ਜਪਦੇ ਆ, ਹਿਰਦੇ ਦੇ ਵਿੱਚ ਜਲ ਪਾਣੀ ਛਕਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਊਂਡ ਵਾਲੇ ਵੀਰ ਨੂੰ ਬੇਨਤੀ ਆ, ਦਸ ਮਿੰਟ ਵਾਸਤੇ ਹੁਣ ਆਪ ਜੀ ਜੇ ਗੁਰੂ ਦਾ ਕੋਈ ਸ਼ਬਦ ਇੱਥੇ ਲਾ।
ਪਿੰਡ ਗਾਂਧਰਾ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਸਜਾਇਆ ਗਿਆ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗਾਂਧਰਾ ਨਗਰ ਵਿੱਚ ਸਰਦਾਰ ਪਿਆਰਾ ਸਿੰਘ ਜੀ, ਉਹਨਾਂ ਦੇ ਸੁਪੁੱਤਰ ਕੁਲਦੀਪ ਸਿੰਘ ਜੀ, ਮਲਕੀਤ ਸਿੰਘ ਜੀ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ, ਜੋ ਕਿ ਗਾਂਧਰਾ ਨਗਰ ਵੱਲੋਂ ਗੁਰਦੁਆਰਾ ਸਾਹਿਬ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਭਾਤ ਫੇਰੀ ਨਗਰ ਕੀਰਤਨ ਦੇ ਸੰਬੰਧ ਵਿੱਚ ਅੱਜ ਸਰਦਾਰ ਪਿਆਰਾ ਸਿੰਘ ਜੀ ਦੇ ਗ੍ਰਹਿ ਵਿਖੇ ਪਹੁੰਚੇ ਹਨ, ਜੋ ਕਿ ਹਰ ਸਾਲ ਦੀ ਤਰ੍ਹਾਂ ਪਰਿਵਾਰ ਵੱਲੋਂ ਲੰਗਰ, ਛੋਲੇ ਪੁਰੀਆਂ ਅਤੇ ਚਾਹ ਦੇ ਲੰਗਰ ਅਟੁੱਟ ਵਰਤਾਏ ਗਏ ਹਨ। ਨਗਰ ਵੱਲੋਂ ਸਰਦਾਰ ਪਿਆਰਾ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਹਰ ਸਾਲ ਦੀ ਤਰ੍ਹਾਂ ਜੋ ਸੰਗਤ ਦੀ ਸੇਵਾ ਕਰਦੇ ਹਨ। ਬਹੁਤ ਬਹੁਤ ਧੰਨਵਾਦ ਜੀ।
ਸਗਲੇ ਪਤ ਜਿਸ ਭਾਵੈ ਤਾਂ ਕਰੇ ਵਿਸਾਰ, ਜਿਸ ਭਾਵੈ ਤਾਂ ਏਕ ਓੰਕਾਰ। ਅਨੰਦ ਕਲਾ ਰਖੀ ਨ ਜਾਏ, ਜਿਸ ਭਾਵੈ ਤਿਸ ਲੈ ਜਾਏ।
ਖਾਲਸਾ ਮਹਾਰਾਜ, ਇਸ ਵਕਤ ਆਪ ਵਾਰਗੀ ਅਰਦਾਸ
ਪ੍ਰਸਾਦ ਜਲ।
ਵਾਹਿਗੁਰੂ ਵਾਹਿਗੁਰੂ।
ਜਾਣਾ ਯਾਰ
ਸਭ ਤੋਂ ਉੱਚਾ ਸੁੱਚਾ ਨਿਆਰਾ, ਮੇਰਾ ਸਤਿਗੁਰ ਨਾਨਕ ਪਿਆਰਾ, ਜਗ ਨੂੰ ਤਾਰਨ ਹਾਰਿਆ। ਸਭ ਤੋਂ ਉੱਚਾ ਸੁੱਚਾ ਨਿਆਰਾ, ਮੇਰਾ ਸਤਿਗੁਰ ਨਾਨਕ ਪਿਆਰਾ, ਜਗ ਨੂੰ ਤਾਰਨ ਹਾਰਿਆ। ਸਭ ਤੋਂ
ਹੋ ਗਿਆ ਜਦੋਂ ਗੁਰੂ ਨਾਨਕ ਜੀ ਆਏ, ਜਗ ਨੂਰੋ ਨੂਰ ਹੋ ਗਿਆ। ਗੁਰਾਂ ਦਾ ਰੂਪ ਝੱਲਿਆ ਨਾ ਜਾਏ, ਜਗ ਨੂਰੋ ਨੂਰ ਹੋ ਗਿਆ। ਜਦੋਂ ਗੁਰੂ ਨਾਨਕ ਜੀ ਆਏ, ਜਗ ਨੂਰੋ ਨੂਰ ਹੋ ਗਿਆ। ਜਦੋਂ ਗੁਰੂ ਨਾਨਕ ਜੀ ਆਏ, ਜਗ ਨੂਰੋ ਨੂਰ ਹੋ ਗਿਆ। ਪਿਤਾ ਕਾਲੂ ਦੀ ਅੱਖ ਦੇ ਤਾਰੇ, ਪਿਤਾ ਕਾਲੂ ਦੀ ਅੱਖ ਦੇ ਤਾਰੇ, ਪਿਤਾ ਕਾਲੂ ਦੀ ਅੱਖ ਦੇ ਤਾਰੇ। ਨੂਰੀ ਮੁਖੜਾ ਚਮਕਾ ਮਾਰੇ, ਨੂਰੀ ਮੁਖੜ ਲੜਾਵੇ, ਨਾਨਕੀ ਲਾਡ ਲੜਾਵੇ, ਭੈਣ ਨਾਨਕੀ ਲਾਡ ਲੜ ਭੈਣ ਨਾਨਕੀ ਲਾਡ ਲੜਾਵੇ, ਭੈਣ ਨਾਨਕੀ ਲਾਡ ਲੜਾਵੇ।
ਬੋਲਣਾ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਹ ਗਾਂਹ ਹੋਇਆ, ਗਾਂਹ ਉਧਰ ਨੂੰ ਚੱਲ ਜਾ।
ਵਾੜੀ ਵਿੱਚ ਬੱਝੀਆਂ ਚਾਰੇ, ਗੁਰੂ ਮੇਰਾ ਨਿੱਕਾ ਜਿਹਾ। ਵਾੜੀ ਵਿੱਚ ਬੱਝੀਆਂ ਚਾਰੇ, ਗੁਰੂ ਮੇਰਾ ਨਿੱਕਾ ਜਿਹਾ। ਸਗਲ ਦਵਾਰ ਕੋ ਛਾੜ ਕੇ, ਸਗਲ ਕੋ ਛਾੜ ਕੇ, ਸਗਲ ਦੁਆਰ ਕੋ ਛਾੜ ਕੇ, ਸਗਲ ਦੁਆਰ ਕੋ ਛਾੜ ਕੇ। ਗਹਿਓ ਤੁਹਾਰੋ ਦਵਾਰ, ਗਹਿਓ ਤੁਹਾਰੋ ਦਵਾਰ, ਗਹਿਓ ਤੁਹਾਰੋ ਦਵਾਰ, ਗਹਿਓ ਤੁਹਾਰੋ ਦਵਾਰ। ਬਾਹੀ ਗਹੀ ਕੀ ਲਾਜ ਅਸ, ਬਾਹੀ ਗਹੀ ਕੀ ਲਾਜ ਅਸ, ਬਾਹੀ ਗਹੀ ਕੀ ਲਾਜ। ਅਪਾਰ ਬੇਅੰਤ ਸੁਆਮੀ, ਊਚੇ ਅਪਾਰ ਬੇਅੰਤ ਸੁਆਮੀ, ਊਚੇ ਅਪਾਰ ਬੇਅੰਤ ਸੁਆਮੀ। ਕੌਣ ਜਾਣੈ ਗੁਣ
ਭਾਈ ਮੈਂ ਨਾਲ ਹੋ ਜਾ।
ਕੌਣ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ,
ਰੰਧਾਵਾ ਸਾਹਿਬ ਆਇਓ ਗਾਂਹ।
ਗਾਵਤ ਉਤਰੈ ਸੁਣਤੇ ਉਤਰੈ, ਗਾਵਤ ਉਤਰੈ ਸੁਣਤੇ ਉਤਰੈ। ਬਿਨਸਹਿ ਪਾਪ ਘਨੇਰੇ, ਪਾਪ ਘਨੇਰੇ, ਬਿਨਸਹਿ ਪਾਪ ਘਨੇਰੇ, ਬਿਨਸਹਿ ਪਾਪ ਘਨੇਰੇ। ਤੇਰਾ ਗਰੀਬ ਜਾਣ ਕੇ, ਜੀ ਮੈਂ ਤੇਰਾ ਤੇਰਾ ਤੇਰਾ, ਸੱਚੇ ਪਾਤਸ਼ਾਹ ਰੱਖ ਲਓ ਗਰੀਬ ਜਾਣ ਕੇ, ਜੀ ਮੈਂ ਤੇਰਾ।
ਪਿਆਰ ਸ਼ਰਧਾ ਦੇ ਨਾਲ ਆਪ ਜੀ ਵਾਸਤੇ ਪਰਿਵਾਰ ਬਣਾਏ ਆ, ਉਹਨਾਂ ਦੇ ਪਰਿਵਾਰਾਂ ਦੀ ਅਰਦਾਸ ਸਾਰੀ ਸੰਗਤ ਵੱਲੋਂ ਹੋਏ। ਸਾਰੇ ਜਣ ਸਾਵਧਾਨ ਹੋ ਕੇ ਪੜ੍ਹੋ ਭਾਈ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਜੀ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਇ ਸਹਾਇ, ਅਰਜਨ ਹਰਗੋਬਿੰਦ ਨਾਮ ਸਿਮਰੋ। ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਇ ਪਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪ ਜੀ ਸਭ ਥਾਈ ਹੋਈ ਸਹਾਇ।
ਦਸਾਂ ਪਾਤਸ਼ਾਹੀਆਂ ਦੀ ਆਪ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਕ ਦਰਸ਼ਨ ਦੀਦਾਰ ਕਾ ਧਿਆਨ ਧਰ ਬੋਲਣਾ ਜੀ। ਵਾਹਿਗੁਰੂ ਅਕਾਲ ਪੁਰਖ ਸੱਚੇ ਪਿਤਾ ਵਾਹਿਗੁਰੂ ਜੀਓ, ਧੰਨ ਧੰਨ ਦਸਾਂ ਪਾਤਸ਼ਾਹੀਆਂ ਦੀ।
ਆਓ ਜੀ ਬਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਵਧਾਈਆਂ ਜੀ ਸਾਰੀ ਸੰਗਤ ਨੂੰ, ਨਗਰ ਕਾਂਧਰਾ ਦੇ ਨੂੰ, ਜਿਨ੍ਹਾਂ ਨੇ ਅੱਜ ਪੰਜਵੀਂ ਪ੍ਰਭਾਤ ਫੇਰੀ ਨਗਰ ਕੀਰਤਨ ਦੇ ਰੂਪ ਦੇ ਵਿੱਚ ਚ ਦੂਜੇ ਪੜਾਅ ਤੇ ਲਿਆ ਕੇ ਆਪਾਂ ਆਰੰਭਤਾ ਕੀਤੀ ਹੈ ਅਤੇ ਬਹੁਤ ਬਹੁਤ ਸੰਗਤਾਂ ਦਾ ਉਤਸ਼ਾਹ ਹੈ। ਬਹੁਤ ਬਹੁਤ ਵਧਾਈਆਂ ਸੰਗਤਾਂ ਨੂੰ ਜਿਨ੍ਹਾਂ ਨੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲਿਆ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਜਿਹੜਾ ਉਹ ਬਹੁਤ ਹੀ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਕਰਕੇ ਪ੍ਰਬੰਧਕਾਂ ਵੱਲੋਂ, ਨਗਰ ਨਿਵਾਸੀਆਂ ਵੱਲੋਂ ਸਾਰੀਆਂ ਸੰਗਤਾਂ ਨੂੰ ਧੰਨਵਾਦ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਸਤਿਗੁਰ ਸੱਚੇ ਪਾਤਸ਼ਾਹ ਜਗਤ ਗੁਰੂ ਧੰਨ ਗੁਰੂ ਨਾਨਕ ਦੇਵ ਸਾਹਿਬਾਂ ਜੀ ਦੇ ਪ੍ਰਕਾਸ਼ ਪੁਰਬ ਨਗਰ ਗਾਂਧਰਾਂ ਦੀਆਂ ਸੰਗਤਾਂ ਸਾਰੇ ਹੀ ਨਗਰ ਰਲ ਮਿਲ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ, ਜਿੱਥੇ ਅੱਗੇ ਪ੍ਰਭਾਤ ਫੇਰੀਆਂ, ਨਗਰ ਦੀ ਪਰਿਕਰਮਾ ਕੀਤੀਆਂ, ਉੱਥੇ ਹੀ ਅੱਜ ਅੰਮ੍ਰਿਤ ਵੇਲੇ ਤੋਂ ਹੀ ਨਗਰ ਕੀਰਤਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਛਤਰ ਛਾਇਆ ਹੇਠ, ਪੰਜ ਪਿਆਰੇ ਤੇ ਨਿਸ਼ਾਨਚੀ ਸਿੰਘ ਦੀ ਅਗਵਾਈ ਹੇਠ ਅੰਮ੍ਰਿਤ ਵੇਲੇ ਤੋਂ ਹੀ ਸਾਰੇ ਪਰਿਵਾਰਾਂ ਸਮੇਤ ਜੋ ਸੰਗਤਾਂ ਪਹੁੰਚੀਆਂ। ਕੋਈ ਵੀ ਬਜ਼ੁਰਗ, ਕੋਈ ਬੱਚਾ ਘਰੇ ਨਹੀਂ, ਅਜੇ ਲੱਗਦਾ ਸਾਰਾ ਹੀ ਉਤਸ਼ਾਹ ਦੇ ਨਾਲ, ਬੜੇ ਚਾਅ ਦੇ ਨਾਲ ਪਹੁੰਚੇ ਆ। ਜਿੱਥੇ ਗੁਰੂ ਦਾ ਜਸ ਗਾਇਨ ਕਰ ਰਹੇ ਆ, ਉੱਥੇ ਹੀ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੁਆਰਾ ਸੰਗਤਾਂ ਵੱਲੋਂ ਪਕਵਾਨ ਪ੍ਰਸ਼ਾਦ ਪੜਾਅ ਦਾ ਪੜਾਅ ਬੇਅੰਤ ਇਹ ਸੇਵਾਵਾਂ ਕੀਤੀਆਂ ਜਾ ਰਹੀਆਂ। ਬਹੁਤ ਹੀ ਉਤਸ਼ਾਹ ਦੇ ਨਾਲ ਇਹ ਸੱਚੇ ਪਾਤਸ਼ਾਹ ਜੀ ਦੇ ਗੁਰਪੁਰਬ ਮਨਾਏ ਜਾ ਰਹੇ ਆ। ਇੱਕ ਵਾਰੀ ਫਿਰ ਤੋਂ ਸਾਰਿਆਂ ਨੂੰ, ਸਾਰੇ ਪੰਥ ਖਾਲਸੇ ਨੂੰ ਜਗਤ ਗੁਰੂ ਧੰਨ ਗੁਰੂ ਨਾਨਕ ਦੇਵ ਸਾਹਿਬਾਂ ਜੀ ਦੇ ਪ੍ਰਕਾਸ਼ ਪੁਰਬ ਦੀਆਂ ਵਧਾਈਆਂ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਚੜ੍ਹਦੀ ਕਲਾ ਸਾਰਿਆਂ ਨੂੰ ਬਖਸ਼ਣ, ਸੁੱਖ ਹੋਵੈ ਨਾਮ ਚਿਤਾਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਰਿਆਂ ਦਾ ਕਲਿਆਣ ਕਰਨ, ਸਾਰਿਆਂ ਦਾ ਭਲਾ ਕਰਨ ਜੀ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਸਮੂਹ ਨਗਰ ਨਿਵਾਸੀ, ਐਨ ਆਰ I ਵੀ, ਸਾਰੇ ਸਮੂਹ ਸੰਗਤ ਰਲ ਮਿਲ ਕੇ ਮਨਾ ਰਹੀ ਆ। ਸਮੂਹ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਜਿਉ ਕਰ ਸੂਰਜ ਨਿਕਲਾ, ਜਿਉ ਕਰ ਸੂਰਜ
ਕਰ ਸੂਰਜ ਨਿਕਲ ਚਾਨਣ ਹੋਆ,
ਮਿੱਟੀ
ਮਿਟੇ ਧੁੰਦ ਜਗ ਚਾਨਣ ਹੋਆ, ਮਿਟੇ ਧੁੰਦ ਜਗ ਚਾਨਣ ਹੋਆ। ਸਤਿ ਸ਼੍ਰੀ ਅਕਾਲ।
ਥੋੜੀ ਜਿਹੀ ਅੱਗੇ ਲੈ ਜਾਓ ਭਾਈ, ਥੋੜਾ ਜਿਹਾ, ਥੋੜਾ ਜਿਹਾ, ਹਾਂ ਥੋੜਾ। ਧੰਨਵਾਦ ਜੀ ਬਹੁਤ ਬਹੁਤ।
ਖਾਲਸਾ।
ਬਹਾਦਰ ਸਮਰਿਆ ਘਰ ਨਾਮ ਲਿਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਆਪ ਜੀ ਸਭ ਥਾਈ ਹੋਵੋ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਕਰਦੇ ਅੰਦਰ ਕੇ ਬੋਲਣਾ ਜੀ ਵਾਹਿਗੁਰੂ। ਅਕਾਲ ਪੁਰਖ ਵਾਹਿਗੁਰੂ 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 ਵਾਹਿ। ਸੰਗਤ ਨੂੰ ਬੇਨਤੀ ਹੈ, ਮੂਹਰੇ ਡੱਬਾ ਲੱਗਾ, ਉਹਦੇ ਚ ਮਾਇਆ ਪਾਇਓ, ਰੁਮਾਲਾ ਸਾਹਿਬ ਦੇ ਉੱਤੇ ਨਾ ਰੱਖਿਓ। ਵਾਹਿਗੁਰੂ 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 ਵਾਹਿਗੁਰੂ। ਮਾਈਕ ਇੱਕ ਹੋਰ ਦੇ ਦਿਓ ਵੀਰ। ਵਾਹਿਗੁਰੂ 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 ਵਾਹਿਗੁਰੂ।